ਹੈਲੋ, ਸਤਿ ਸ਼੍ਰੀ ਅਕਾਲ ਜੀ। ਬਹੁਤ ਸੋਹਣੇ ਸੂਟਸ ਲੈ ਕੇ ਹਾਜ਼ਰ ਹੋਏ ਆ, ਬਹੁਤ ਹੀ ਸੋਹਣੇ ਪਾਰਟੀ ਵੇਅਰ ਸੂਟ ਆ। ਦੇਖੋ ਜੀ ਤੁਸੀਂ, ਇਹ ਤੁਹਾਡੀ ਡਿਮਾਂਡ ਤੇ ਇਹ ਵਾਲਾ ਆਰਟੀਕਲ ਆਪਾਂ ਦੁਬਾਰਾ ਲੈ ਕੇ ਆਏ ਆ। ਵਿਸਕੋਸ orgeza ਤੇ ਬਾਜੂ ਦਾ ਹੈਵੀ ਵਰਕ ਹੈ, ਨੈਕ ਬਣਿਆ, ਘੇਰਾ ਬਣਿਆ ਹੋਇਆ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਕਲਰਸ ਆਪਸ਼ਨਸ ਤੁਹਾਨੂੰ ਮਿਲ ਜਾਣਗੀਆਂ। ਇਸ ਵਿੱਚ ਕਲਰ ਕਾਫੀ ਅੱਛੇ ਆਏ ਨੇ ਆਪਣੇ ਕੋਲ, ਬਹੁਤ ਹੀ ਸੋਹਣੇ ਸੋਹਣੇ ਸ਼ੇਡਸ ਆ। ਜਿਹੜਾ ਵੀ ਕਲਰ ਤੁਸੀਂ ਲੈਣਾ, ਜਲਦੀ ਲੈ ਲਿਓ, ਕਿਉਂਕਿ ਲਿਮਟਿਡ ਜਿਹਾ ਸਟਾਕ ਹੈਗਾ ਤੇ ਫਿਰ ਇਹ ਸੇਲ ਆਊਟ ਹੋ ਜਾਂਦੀ ਹੈ। No cash on delivery, payment advance 'ਚ ਹੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਜੋ ਵੀ ਸੂਟ ਪਸੰਦ ਹੈ, ਉਸਦਾ ਸਕਰੀਨਸ਼ਾਟ ਲਈ ਜਾਇਓ ਤੇ ਜੋ ਨੰਬਰ ਸਕਰੀਨ ਤੇ ਚੱਲ ਰਿਹਾ, ਉਸ ਤੇ ਆਰਡਰ ਕਰਿਓ। ਐਂਡ ਨੈਕਸਟ ਦੇਖੋ ਜੀ, ਇਹ ਪਿਓਰ orgeza, ਵਿਸਕੋਸ orgeza, neck ਬਣਿਆ ਹੋਇਆ, ਬਹੁਤ ਹੀ ਸੋਹਣਾ ਵਰਕ ਹੈ, ਨੀਟ ਐਂਡ ਕਲੀਨ ਵਰਕ ਹੈ। ਫਿਨਿਸ਼ਿੰਗ ਦੇਖੋ ਕੰਮ ਦੀ। ਇਹ ਸੂਟ ਵਿਦਆਊਟ ਦੁਪੱਟਾ ਰਹਿਣ ਵਾਲਾ ਹੈਗਾ। ਬੜਾ ਹੀ ਸੋਹਣਾ ਇਹ ਕਲਰ ਹੈਗਾ, ਨੈਕ ਬਣਿਆ, ਪੈਨਲਸ ਬਣੇ ਆ, ਕਲਰ ਡਾਰਕ ਹੈ, ਤਾਂ ਬਹੁਤ ਹੀ ਸੋਹਣੀ ਫਿਨਿਸ਼ਿੰਗ ਨਾਲ ਇਹ ਵਰਕ ਹੋਇਆ। ਇਹ ਬਾਜੂ ਵਰਕ ਹੈ। ਇਸ ਵਿੱਚ ਤੁਹਾਨੂੰ ਕਲਰਸ ਆਪਸ਼ਨਸ ਮਿਲ ਜਾਣਗੀਆਂ। ਦੇਖੋ, ਸਕਿਨ ਹੈ, ਲਵੈਂਡਰ, ਸੌਰੀ, ਵਾਈਨ ਸ਼ੇਡ ਹੈ, ਪਰਪਲ ਵਾਈਨ ਸ਼ੇਡ ਹੈ ਤੇ ਯੈਲੋ ਹੈ, ਪੀਚ ਹੈ, ਤੇ ਕਲਰਸ ਆਪਸ਼ਨਸ ਤੁਹਾਨੂੰ ਕਾਫੀ ਹੈਗੀ ਹੈ ਇਸ ਵਿੱਚ। ਐਂਡ ਪ੍ਰਾਈਸ ਇਹਨਾਂ ਦੇ ਬਹੁਤ ਹੀ ਰੀਜ਼ਨੇਬਲ ਹੈਗੇ ਹੈ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ, ਜਲਦੀ ਜਲਦੀ ਕਰ ਲਿਓ। ਨੰਬਰ ਸਕਰੀਨ ਤੇ ਆਪਣਾ ਚੱਲ ਰਿਹਾ ਹੈ ਆਰਡਰ ਨੰਬਰ, ਤੁਸੀਂ ਮੈਨੂੰ ਮੈਸੇਜ, ਕਾਲ ਕਰ ਸਕਦੇ ਹੋ ਤੇ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਹਾਂਜੀ, ਹੁਣ ਪਾਰਟੀ ਵੇਅਰ ਨੈਕਸਟ ਆਰਟੀਕਲ ਦਿਖਾਉਂਦੇ ਆ ਸ਼ਿਮਰ ਤੇ। ਹਾਂਜੀ, ਬਹੁਤ ਹੀ ਸੋਹਣਾ ਫੈਬਰਿਕ ਹੈ ਕਰਸ਼ ਦੇ ਉੱਪਰ ਤੇ ਦੁਪੱਟਾ ਵੀ ਆਪਾਂ ਉਸੇ ਦਾ ਹੀ ਬਣਾਇਆ, ਗਲਾਸ ਦਾ। ਗਲਾਸ ਕਹਿ ਸਕਦੇ ਹੋ, ਕਰਸ਼ ਟਿਸ਼ੂ ਕਹਿ ਸਕਦੇ ਹੋ, ਗਲਾਸ ਟਿਸ਼ੂ ਕਹਿ ਸਕਦੇ ਹੋ ਫੈਬਰਿਕ ਨੂੰ। ਸ਼ਾਈਨ ਵਾਲਾ ਫੈਬਰਿਕ ਹੈ, ਫੁੱਲ handwork ਹੈ। ਦੁਪੱਟਾ ਦੇਖੋ, ਲੇਸਿਸ ਲੱਗੀਆਂ, ਪੈਚਿਸ ਲੱਗੀਆਂ ਨੇ, ਫਿਨਿਸ਼ਿੰਗ ਪੱਟੀ ਲੱਗੀ ਹੋਈ ਹੈ। ਬਹੁਤ ਸੋਹਣਾ ਦੁਪੱਟਾ ਹੈਗਾ। ਐਂਡ ਵਰਕ ਦੇਖੋ, ਬਹੁਤ ਨੀਟ ਐਂਡ ਕਲੀਨ ਹੈ, ਪੈਚ ਲਗਾ ਕੇ handwork ਕੀਤਾ ਹੋਇਆ ਹੈਗਾ ਐਂਡ ਬਾਟਮ ਤੇ ਵੀ ਵਰਕ ਹੈਗਾ। ਜਿਹੜਾ ਵਿੱਚ ਸ਼ਾਈਨ ਆ ਰਿਹਾ, ਉਸੇ ਕਲਰ ਦੀ ਬਾਟਮ ਹੈਗੀ ਹੈ। ਬਾਟਮ ਤੇ ਵੀ ਪੈਚ ਲਗਾ ਕੇ handwork ਕੀਤਾ ਗਿਆ ਹੈਗਾ। ਕਲਰਸ ਵਿੱਚ ਕਾਫੀ ਅੱਛੇ ਨੇ, ਸਰਦਾਰੀ ਜਿਹੇ ਸ਼ੇਡ ਨੇ, ਬਹੁਤ ਹੀ ਸੋਹਣੇ, ਮਤਲਬ ਸੋਬਰ ਸਿੰਪਲ ਜੇ, ਬੜੇ ਹੀ ਅੱਛੇ ਅੱਛੇ ਕਲਰਸ ਆ ਇਸ ਵਿੱਚ। ਪਹਿਲਾਂ ਆਪਾਂ ਡਾਰਕ ਬਣਾਏ ਸੀ, ਹੁਣ ਇਸ ਵਾਰ ਲਾਈਟ। ਨੈਕਸਟ ਆਰਟੀਕਲ, ਇਹ ਵਿਸਕੋਸ orgeza ਦਾ ਆਰਟੀਕਲ ਹੈ। ਇਹ ਬਿਲਕੁਲ ਲੇਟੈਸਟ ਡਿਜ਼ਾਈਨ ਹੈ, ਫੁੱਲ handwork ਹੈ, ਸਲੀਵਸ ਤੇ handwork ਆ। ਫਰੰਟ ਤੁਸੀਂ ਦੇਖ ਹੀ ਰਹੇ ਹੋ। ਨਾਲ ਬਾਟਮ ਹੈਗੀ ਹੈ, ਬਹੁਤ ਹੀ ਸੋਹਣੀ ਸ਼ਿਮਰ ਦੀ ਬਾਟਮ ਹੈ ਤੇ ਦੁਪੱਟਾ ਵੀ ਕ੍ਰਸ਼ ਸ਼ਿਮਰ ਦੇ ਉੱਪਰ ਬਹੁਤ ਹੀ ਸੋਹਣਾ, ਫਿਨਿਸ਼ਿੰਗ ਪੱਟੀ ਲਗਾ ਕੇ ਦੁਪੱਟੇ ਨੂੰ ਬਹੁਤ ਸੋਹਣੀ ਫਿਨਿਸ਼ਿੰਗ ਦਿੱਤੀ ਹੋਈ ਹੈ। ਬੜਾ ਹੀ ਪਿਆਰਾ ਜਿਹਾ ਇਹ ਕਲਰ ਹੈ। ਇਸ ਵਿੱਚ ਕਲਰ ਆਪਸ਼ਨਸ ਤੁਹਾਨੂੰ ਮਿਲ ਜਾਣਗੀਆਂ ਬਹੁਤ ਹੀ ਸੋਹਣੀਆਂ। ਲਾਈਟ ਸ਼ੇਡ ਹੈਗਾ, ਦੇਖੋ ਕਿੰਨਾ ਪਿਆਰਾ ਜਿਹਾ ਸ਼ੇਡ ਹੈ। ਬਾਟਮ ਐਂਡ ਦੁਪੱਟਾ ਇਹਦਾ ਗੋਲਡਨ ਹੀ ਰਹਿਣ ਵਾਲਾ ਹੈਗਾ। ਸ਼ਰਟ ਤੁਸੀਂ ਦੇਖ ਰਹੇ ਹੈਗੇ ਹੋ ਜਿਹੜੇ ਕਲਰਡ ਹੈਗੇ ਆ ਤੇ ਉੱਪਰ ਫੁੱਲੀ handwork ਕੀਤਾ ਹੋਇਆ। ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਇਹ ਸਟੈਂਡਰਡ ਸਾਈਜ਼ ਹੁੰਦਾ, ਕਿਸੇ ਵੀ ਹਾਈਟ ਮਤਲਬ ਬਣ ਸਕਦੀ ਹੈਗੀ। ਅੱਜ ਕੱਲ੍ਹ ਵੈਸੇ ਵੀ ਥੋੜ੍ਹੇ ਉੱਚੇ ਸੂਟ ਦਾ ਟ੍ਰੈਂਡ ਹੈ। ਬਾਕੀ ਇਹ ਤੁਹਾਨੂੰ ਪੰਤਾਲੀ ਪਲੱਸ ਲੈਂਥ ਮਿਲ ਜੇਗੀ। ਬਹੁਤ ਹੀ ਸੋਹਣੇ ਮਤਲਬ ਕਲਰ ਹੈ। ਆਹ ਵਾਲਾ ਕਲਰ ਬਹੁਤ ਪਿਆਰਾ ਹੈ, ਅਫਲਾਤੂਨ ਸ਼ੇਡ ਬਹੁਤ ਸੋਹਣਾ ਜਾ ਰਿਹਾ। ਨੈਕਸਟ ਆਰਟੀਕਲ ਦੇਖੋ orgeza ਦਾ, ਇਹ ਵੀ handwork ਦਾ ਹੀ ਹੈ ਜੀ।
Pure glass tissue ਦਾ ਬੇਸ ਆਏਗਾ ਜੀ। ਫਰੰਟ ਤੇ ਸਾਰਾ ਜਾਲ ਬਣਿਆ ਹੋਇਆ ਹੈ ਜੀ।
ਬਹੁਤ ਗਲਾਸ ਹੈਗਾ ਇਹ, ਸੋਰੀ,
ਆ ਬਾਜੂ ਤੇ ਵਰਕ ਆਊਗਾ ਜੀ।
ਗਲਾਸ ਦਾ ਫੈਬਰਿਕ ਹੈ ਇਹ।
ਇਹ ਸ਼ਰਟ ਰਹੇਗੀ ਜੀ।
ਤੇ ਪਿਓਰ ਖਾਦੀ ਸਿਲਕ ਦੀ ਸਲਵਾਰ ਰਹੇਗੀ ਜੀ, ਦੁਪੱਟਾ ਨਾਲ ਪਿਓਰ ਗਲਾਸ ਟਿਸ਼ੂ ਦਾ ਹੀ, ਫੋਰ ਸਾਈਡ handwork ਕੀਤਾ ਹੋਇਆ ਜੀ, ਫੋਰ ਸਾਈਡ ਬਣਿਆ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਇਆ ਜੀ ਇਹ ਵੀ।
ਗਲਾਸ ਟਿਸ਼ੂ ਦਾ ਤੇ ਸਲਵਾਰ ਇਹਦੀ ਖਾਦੀ ਸਿਲਕ ਦੀ ਹੈ। ਇਹਦੀ ਸਲਵਾਰ ਖਾਦੀ ਸਿਲਕ ਦੀ ਹੈ, glass tissue ਦਾ ਇਹ ਦੁਪੱਟਾ ਹੈ। ਸੇਮ ਜੋ ਸ਼ਰਟ ਦਾ ਫੈਬਰਿਕ ਹੈ, ਉਹੀ ਦੁਪੱਟੇ ਦਾ। ਦੁਪੱਟੇ ਤੇ ਵੀ ਫੋਰ ਸਾਈਡ ਵਰਕ ਹੋਇਆ ਹੋਇਆ। ਕਲਰ ਇਸ ਵਿੱਚ ਸਿੰਗਲ ਬਣ ਕੇ ਆਇਆ ਇੱਕ ਵਾਰ। ਸੋ ਜਿਨ੍ਹਾਂ ਨੇ ਜਿਹੜਾ ਵੀ ਸੂਟ ਆਰਡਰ ਕਰਨਾ ਹੈ, ਨੰਬਰ ਸਕਰੀਨ ਤੇ ਚੱਲ ਰਿਹਾ ਹੈਗਾ। ਆਰਡਰ ਕਰਨ ਲਈ ਤੁਸੀਂ ਕੀ ਕਰਨਾ, ਸਕਰੀਨਸ਼ਾਟ ਲੈਣਾ ਹੈਗਾ ਤੇ ਆਪਣੇ ਨੰਬਰ ਤੇ ਸੈਂਡ ਕਰ ਦੇਣਾ। ਆਹ ਦੇਖੋ, ਇਹ ਵੀ orgeza ਤੇ ਬਣ ਕੇ ਆਇਆ ਹੈਗਾ, ਆਰੀ ਪਲੱਸ ਹੈਂਡ ਦਾ ਕੰਮ ਹੋਇਆ। ਇਹਦਾ ਦੁਪੱਟਾ ਵੀ ਫੁੱਲ ਹੈਵੀ ਬਣ ਕੇ ਆਇਆ ਇਸ ਵਾਰ। ਲਾਸਟ ਟਾਈਮ ਦੁਪੱਟੇ ਪਲੇਨ ਸੀ ਤੇ ਸੂਟ ਹੈਵੀ ਸੀ, ਇਸ ਵਾਰ ਦੁਪੱਟਾ ਵੀ ਹੈਵੀ ਹੈ। ਸ਼ਰਟ ਤੁਸੀਂ ਦੇਖ ਸਕਦੇ ਹੋ, ਆਰੀ ਪਲੱਸ ਹੈਂਡ ਦਾ ਕੰਮ ਹੋਇਆ ਫਰੰਟ ਤੇ, ਤੇ ਦੁਪੱਟੇ ਦੇ ਪੱਲੇ ਦੇਖੋ ਕਿੰਨੇ ਹੈਵੀ ਹੈ। ਇਹ ਦੁਪੱਟਾ ਹੈਗਾ orgeza ਦਾ। ਤੇ ਸੈਕਿੰਡ ਆਰਟੀਕਲ ਇਸ ਵਿੱਚ ਦੇਖੋ, ਡਿਜ਼ਾਈਨਿੰਗ ਥੋੜੀ ਚੇਂਜ ਹੈ। ਫਰੰਟ ਆਰੀ ਪਲੱਸ ਹੈਂਡ, ਸਲੀਵਸ ਤੇ ਵਰਕ ਹੈ, ਬਹੁਤ ਹੀ ਸੋਹਣਾ ਸਲੀਵਸ ਤੇ ਵਰਕ ਹੈ ਤੇ ਬਾਟਮ ਤੇ ਵੀ ਹੈ ਐਂਡ ਦੁਪੱਟੇ ਤੇ ਵੀ ਹੈ। ਦੁਪੱਟਾ ਫੁੱਲ ਹੈਵੀ ਹੈ। ਦੇਖੋ, ਬੜੇ ਸੋਹਣੇ ਦੁਪੱਟੇ ਇਹਨਾਂ ਦੇ, orgeza ਦੇ ਹੀ ਦੁਪੱਟੇ ਹੈ ਐਂਡ orgeza the he shirt ਰਹਿਣ ਵਾਲਾ। ਵਿਸਕੋਸ orgeza, ਲਾਈਟ weight ਦੀ ਸੌਫਟ orgeza ਰਹਿਣ ਵਾਲੀ ਹੈ। ਆ ਇਸ ਵਿੱਚ ਕਲਰ ਹੈ ਬੜਾ ਹੀ ਪਿਆਰਾ ਇਹ ਵਾਲਾ। ਬਾਕੀ ਤੁਹਾਨੂੰ ਸ਼ੇਡ ਕਾਫੀ ਮਿਲ ਜਾਣਗੇ, ਤੁਹਾਨੂੰ ਇੰਗਲਿਸ਼ ਨਿਊਡ ਸ਼ੇਡ ਮਿਲ ਜਾਣਗੇ ਆਪਣੇ ਕੋਲੋਂ। ਆ ਦੇਖੋ, ਇਸ ਵਿੱਚ ਆਲ ਓਵਰ ਸੂਟ ਵੀ ਹੈਗੇ ਐਂਡ ਮੈਚਿੰਗ ਕੰਟਰਾਸਟ ਦੇ ਵਿੱਚ ਬਾਟਮ ਵੀ ਹੈਗੀਆਂ ਨੇ। ਸਿਲਕ ਦੀਆਂ ਸਲਵਾਰਾਂ ਲਗਾ ਕੇ ਵੀ ਬਣਾਈਆਂ ਨੇ। ਕਲਰ ਬਹੁਤ ਜ਼ਿਆਦਾ ਸੋਹਣੇ ਆ ਇਸ ਵਿੱਚ, ਬਹੁਤ ਹੀ ਜ਼ਿਆਦਾ ਸੋਹਣਾ ਇਹ ਆਰਟੀਕਲ ਹੈ। ਪੀਚ ਦੇਖੋ, ਨੈਕਸਟ ਦੋ ਸ਼ੇਡ ਤਾਂ ਬੜੇ ਹੀ ਪਿਆਰੇ ਆ, ਦੇਖੋ ਬਹੁਤ ਸੋਹਣੇ, ਪਾਊਡਰ ਬਲੂ ਕਲਰ ਐਂਡ ਇੱਕ ਪੀਕੋਕ ਸ਼ੇਡ ਹੈ। ਨੈਕਸਟ ਆਰਟੀਕਲ ਆਪਣਾ ਇਹ ਵੀ orgeza ਤੇ ਹੈਗਾ, ਬਹੁਤ ਹੀ ਸੋਹਣਾ। ਇਸ ਦੇ ਨੈਕ ਤੇ ਫੁੱਲ handwork ਹੈ, ਸਲੀਵਸ ਤੇ ਵੀ ਥੋੜਾ ਵਰਕ ਆਏਗਾ, ਬਟ ਜਿਹੜਾ ਇਕੱਲਾ ਨੈਕ ਹੀ ਹੈਗਾ, ਨੈਕ ਫੁੱਲ ਹੈਵੀ ਹੈ। ਤੇ ਦੁਪੱਟੇ ਤੇ ਦੇਖੋ ਫੋਰ ਸਾਈਡ handwork ਕੀਤਾ ਹੋਇਆ ਤੇ ਵਿੱਚ ਬੂਟਾ ਹੈ। ਬਹੁਤ ਹੀ ਸੋਹਣਾ ਮਤਲਬ ਕਲਰ ਹੈ, ਸਿੰਗਲ ਕਲਰ ਬਣ ਕੇ ਆਇਆ ਹੈਗਾ। ਪਹਿਲਾਂ ਇਸ ਵਿੱਚ ਰੋਇਲ ਬਲੂ ਆਇਆ ਸੀ, ਇਸ ਵਾਰ ਇਹ ਕਲਰ ਥੋੜਾ ਡਿਫਰੈਂਟ ਜਿਹਾ ਬਲੂ ਕਲਰ ਦਾ ਹੈਗਾ। ਇਹ ਕਲਰ ਵੀ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਆ ਰਿਹਾ ਇਸ ਵਾਰ। ਨਾ ਇਹ ਫਰੋਜ਼ੀ ਹੈ, ਨਾ ਇਹ ਬਲੂ ਹੈ, ਬੜਾ ਸੋਹਣਾ ਸ਼ੇਡ ਹੈ। ਐਂਡ ਨੈਕਸਟ ਆਪਣਾ ਇਹ ਵਾਲਾ article, bottom heavy, sleeves heavy ਹੈ, ਦੋ ਕਲਰ ਹੀ ਹੈ। ਜਿਨ੍ਹਾਂ ਨੇ ਆਰਡਰ ਕਰਨਾ, ਨੰਬਰ ਸਕਰੀਨ ਤੇ। Thank you so much.